ਪੈਣੇ ਪੈਂਦੇ ਬਾਈ।
ਗੇਰ
ਇਹ ਬਹੁਤ ਹਲੇ ਮਲਾਈ ਮੰਗਣਾ ਪੈਂਦੇ ਆ।
ਗੇਰ।
ਨਾਲੇ ਕਟਾਈ ਬਹੁਤ ਮੰਗਦੀ ਹੈ ਰੇੜੀ।
ਆਣਾ ਕਹਿੰਦਾ ਮੈਂ ਵਿੱਚ ਮੈਂ
ਲਓ ਜੀ ਬਾਈ, ਆਪਾਂ ਨੇ ਲਿਆਂਦਾ ਅੱਜ ਆਹ ਫੋਰਡ। ਜੱਗੂ ਲੱਗਿਆ ਹੁਣ ਇਹਦੀ ਟਰਾਈ ਲੈਣ। ਇਹ ਉੱਥੇ ਨਹੀਂ ਪਹਿਲਾਂ ਟਰਾਈਆਂ ਲੈ ਕੇ ਰੱਜਿਆ, ਹੁਣ ਇੱਥੇ ਲੱਗਿਆ ਵਾ ਲੈਣ ਟਰਾਈਆਂ
ਠੀਕ ਆ ਫਿਰ। ਠੀਕ ਆ, ਉਹ ਤਾਂ ਹੁੰਦਾ ਆ ਇਹ।
ਇਹ। ਹਾਂ, ਇਹ ਵੀ ਫੋਰਮੈਨ ਤਗੜਾ, ਫੋਰਮੈਨ ਇਹ ਵੀ ਤਕੜਾ।
ਹਾਂ, ਉਹ ਟਰੈਕਟਰ ਮਾਲ ਡੀਜ਼ਲ ਵਾਲੇ ਜੋੜ ਕੇ ਲਿਆਉਂਗੇ ਅੱਜ।
ਬਿਨਾਂ ਮੇਰੇ ਨਾਲ ਲੈ ਕੇ ਜਾਓਗੇ?
ਹਾਂ, ਜੱਗੂ ਤਾਂ ਮੇਰੇ ਕੋਲ ਦੋ ਗੇੜੇ ਮਾਰ ਕੇ ਆਇਆ, ਕਹਿੰਦਾ ਟਰੈਕਟਰ ਨਹੀਂ ਆਇਆ ਫੋਨ ਵੀ।
ਮੈਂ ਇਹਨੂੰ ਕਿਹਾ ਤਾਂ
ਇਹਨੂੰ ਦਸ ਵੈਲਾ ਮਾਰ ਲਿਆ, ਕਹਿੰਦਾ ਫੋਨ ਚੱਕਦਾ ਆ ਬਾਜਾ ਨਹੀਂ ਤਾਂ ਹੈਗਾ ਉੱਪਰ, ਨਹੀਂ ਤੇ ਚੱਕ ਲੈਂਦਾ।
ਸੁਣਿਆ ਨਹੀਂ ਉਹਦੇ ਪਰ, ਖਿੱਚੀ ਦਾ ਆਉਂਦਾ ਤਾਂ ਮੈਂ ਪੂਰਾ।
ਨਹੀਂ, ਮੈਂ ਆ ਗਿਆ ਸੀ ਦੋ ਵਜੇ, ਇਹ ਇਹਨੂੰ ਟਾਈਮ ਲੱਗ ਗਿਆ ਜੀ।
ਆਹੋ, ਇਹ ਤਾਂ ਤੂੰ ਆਹੋ ਫਿਰ।
ਬਾਟ ਬਹੁਤ ਹੀ, ਡੇਢ ਸੌ
ਹੂੰ
ਅਸੀਂ ਸਵੇ ਮੈਂ ਸਵੇਰ ਦੀ ਰੋਟੀ ਢਾਈ ਤਿੰਨ ਵਜੇ ਖਾਧੀ ਇੱਥੇ ਨੀਲੋ ਟੱਪ ਕੇ।
ਕਿਲੋਮੀਟਰ ਬਾਟ। ਅੱਛਾ,
ਨਾ ਨਾ ਠੀਕ ਹੈ, ਸੌਦਾ ਥੋੜਾ ਬਹੁਤ ਵਧੀਆ ਬਾਈ।
ਪਸੰਦ ਆ ਗਿਆ ਚਾਚੇ ਦੇ ਟਰੈਕਟਰ।
ਟਰੈਕਟਰ ਪਸੰਦ ਆ ਮੇਰੇ, ਪਸੰਦ ਚੰਦ ਪਸੰਦ ਤਾਂ ਤਾਂ ਹੀ ਥੋੜਾ ਤੇਲ ਦਾ ਤੁਪਕਾ ਤਾਂ ਦਿਖਦਾ ਨਹੀਂ ਕਿਤੇ ਜਵਾਬ ਵਾਲੀ ਬਸ ਹੈ ਕਿ ਨਹੀਂ, ਤਾਂ ਪਸੰਦ ਹੈ ਇਹਦਾ।
ਕਿਤੇ ਵੀ ਨਹੀਂ। ਹਾਂ,
ਇੱਕ ਸੁਥਰਾ ਬਹੁਤ ਹੈ।
ਉਹ ਬਾਈ ਹੁਣ ਅੱਠ ਨੌ ਘੰਟੇ ਚੱਲਿਆ ਟਰੈਕਟਰ ਨੂੰ ਗਰਮ ਹੋਇਆ ਵਾ।
ਹਾਂ, ਉਹ ਤਾਂ ਯਾਰ ਹੁਣ ਮੇਰੀ ਗੱਲ ਗੱਲ ਸੁਣ ਲੈ, ਸਾਰਾ ਤੇਲ ਤੂਲ ਸਭ ਗਰਮ ਹੋ ਗਿਆ, ਅੱਠ ਘੰਟੇ ਬਾਅਦ ਉਹਨੂੰ ਸਾਹ ਲੈਣ ਦਿੱਤਾ ਹੋਣਾ, ਇਹਨੇ ਫੁੱਲ ਰੇਸ 'ਚ ਆਇਆ ਹੋਣਾ।
ਫੁੱਲ ਫੁੱਲ।
ਇੱਕ ਤਾਂ ਊਂ ਗਰਮੀ ਆ ਜੀ,
ਫੇਰ ਕਿੱਥੇ ਲੁਧਿਆਣਾ, ਕਿੱਥੇ ਲੁਧਿਆਣਾ ਤੇ ਗਾਹਾਂ ਹੋਇਆ।
ਹੂੰ, ਲੁਧਿਆਣੇ ਦਾ ਤਾਂ ਬਹੁਤ ਅੱਗੇ ਆ।
ਫੇਰ ਡੇਢ ਸੌ ਕਿਲੋਮੀਟਰ ਹੈਗਾ, ਫੇਰ ਡੇਢ ਸੌ ਕਿਲੋਮੀਟਰ ਇੱਕ ਸਾਈਡ ਹੋ ਗਈ ਹੈ।
ਡੇਢ ਸੌ ਪੈ ਗਿਆ ਜੀ, ਡੇਢ ਸੌ ਬਰਨਾਲੇ ਕੋਲ ਪੈ ਗਿਆ ਜੀ।
ਆ ਇੱਕ ਸਾਈਡ ਹੋ ਗਈ,
ਇੱਕ ਸਾਈਡ ਹੋ ਗਈ ਡੇਢ ਸੌ ਦੀ।
ਹਾਂ, ਬਰਨਾਲੇ ਕੋਲ।
ਫੇਰ ਡੇਢ ਸੌ ਇੱਕ ਸਾਈਡ ਹੋ ਗਈ
ਦਿੱਲੀ ਜਿੰਨਾ ਹੋ ਗਿਆ ਭੈਣ ਜੋ।
ਇਹ ਨਾ ਜੀ ਮੁੰਡਾ ਜਿਹਦਾ ਟਰੈਕਟਰ ਆ, ਮੁੰਡਾ ਦਾ ਮੁੰਡਾ ਗਿਆ ਬਾਈ ਬਾਹਰ, ਉਹਨੂੰ ਪੰਜ ਛੇ ਮਹੀਨੇ ਹੋ ਗਏ ਬਾਹਰ ਗਏ ਨੂੰ।
ਫੇਰ। ਹੂੰ
ਉਹਨੇ ਟਰੈਕਟਰ ਸ਼ੌਂਕ ਨੂੰ ਤਿਆਰ ਕਰਾਇਆ ਤਾ ਜੀ।
ਨਾ ਠੀਕ ਹੈ।
ਕਹਿੰਦਾ ਬਾਈ ਸਾਰਾ ਰੰਗ ਮਤਲਬ ਕਿ ਵਧੀਆ, ਮੁਰਲਾ ਹਿੱਸਾ ਲਵਾਇਆ ਫਾਰਮ ਟਰੈਕ ਵਾਲਾ ਜੀ, ਤੇ ਫਿਰ ਟਾਇਰ ਟੂਰ ਵਧੀਆ ਪਵਾਏ ਹਨ, ਬਾਕੀ ਗੇਅਰ ਗੂਰ ਦਾ ਕੰਮ ਕਰਾਇਆ, ਬੈਟਰੀ ਜਮਾਂ ਹੀ ਨਵੀਂ ਰੱਖ ਹੋਈ ਵੀ ਹੈ।
ਹੂੰ ਹੂੰ ਹੂੰ
ਬੈਟਰੀ ਦਾ ਵਾਰੰਟੀ ਕਾਰਡ ਵੀ ਸਾਨੂੰ ਦਿੱਤਾ ਬੰਦੇ ਨੇ, ਦੇਖ ਲਾ।
ਆਹੋ ਫਿਰ
ਹਾਂ
ਬੈਟਰੀ ਜਮਾਂ ਹੀ ਨਵੀਂ ਮਰਾਉਣ ਦੀ। ਆਹ ਦੇਖੋ ਜੀ,
ਵਾਹੋ, ਅਗਲੇ ਦਾ ਕਿਹੜਾ ਉਹ ਜਿਹਨੇ ਬਾਈ ਸ਼ੌਂਕ
ਹਾਂ,
ਆਹ ਬਾਈ
ਨਾਲ ਰੱਖਿਆ ਵਾ ਨਾ,
ਬੈਟਰੀ ਬੈਟਰੀ ਦਾ ਵਾਰੰਟੀ ਕਾਰਡ ਵੀ ਹੈ।
ਬੈਟਰੀ ਬੈਟਰੀ ਦਾ ਗਾਰੰਟੀ ਕਾਰਡ ਬੈ
ਉਹ ਜਿਹਨੇ ਸ਼ੌਂਕ ਨਾਲ ਟਰੈਕਟਰ ਰੱਖਿਆ ਪਿਆ ਉਹਦਾ ਕਸਰ ਛੱਡਦਾ ਹੀ ਨਹੀਂ।
ਹਾਂ, ਸਹੀ ਗੱਲ ਆ।
ਫੇਰ ਕਹਿੰਦਾ ਵੀ ਬਾਰਾਂ ਤੇਰਾਂ ਹਜ਼ਾਰ ਬੰਪਰ, ਫਿਰ ਛਤਰੀ ਤੇਰਾਂ ਚੌਦਾਂ ਹਜ਼ਾਰ ਦੀ, ਫਿਰ ਰੰਗ ਪਰ ਲੱਗ ਗਿਆ ਤੀਹ ਹਜ਼ਾਰ ਰੁਪਈਆ, ਪੱਚੀ ਤੀਹ ਹਜ਼ਾਰ।
ਫੇਰ ਹਾਂ ਹਾਂ ਫਿਰ ਉਹੀ ਗੱਲ ਹੈ, ਠੀਕ ਹੈ, ਪੱਖਾ ਲੱਗਿਆ ਹੋਇਆ।
ਲੱਗ ਜਾਂਦਾ ਵਧੀਆ ਕੁਆਲਿਟੀ ਜਦ ਕਰਾਉਨੇ ਆਪਾਂ।
ਪੱਖਾ ਲੱਗਿਆ ਹੋਇਆ। ਹਾਂ, ਬਾਕੀ ਊਂ ਵੀ ਇੰਜਣ ਗੇਅਰ ਦਾ ਕਾਇਮ ਹੈ।
ਹਾਂ, ਕਾਇਮ ਹੈ ਸਾਰਾ ਬਸ, ਠੀਕ ਹੈ ਨਾ, ਹੈ ਠੀਕ ਹੈ,
ਸਟਾਰਟਿੰਗ ਹੋਣ ਲਿਆ, ਸਲਫ ਹੱਥ ਨਹੀਂ ਰੱਖਣ ਦਿੰਦਾ ਬਾਈ। ਲਾ
ਲੈ
ਠੀਕ ਹੈ,
ਰਾਟਾ।
ਠੀਕ ਹੈ।
ਬਾਕੀ ਲੈਂਟਰ ਆਪਣਾ ਅੱਜ ਰਹਿ ਗਿਆ, ਇਹ ਪਊਗਾ ਹੁਣ ਕੱਲ ਨੂੰ
ਲੈਂਟਰ ਰਹਿ ਗਿਆ, ਕੱਲ ਨੂੰ ਪਊਗਾ ਲੈਂਟਰ ਹੁਣ।
ਲੈਂਟਰ ਕੱਲ ਨੂੰ ਹੋ ਜਾਊਗਾ।
ਸਵੇਰੇ।
ਹਾਂ ਮੀਆਂ ਤੋਂ ਸਵੇਰ ਦੇ ਬੈਠੇ ਆ।
ਉਹ ਮਸ਼ੀਨ ਵਾਲੇ ਹੀ ਧੋਖਾ ਦੇ ਗਏ, ਹੋਰ ਪਾਸੇ ਭੱਜ ਗਏ।
ਹੁਣ ਮੈਂ ਕਿਹਾ, ਹੁਣ ਕਹਿੰਦੇ ਆਹ ਤੇਰਾ ਟਾਈਮ ਨਹੀਂ, ਕਹਿੰਦੇ ਲੈਂਟਰ ਪਾਉਂਦੇ ਆ।
ਉਹ ਸਵੇਰ ਦੇ ਡਿੱਕੀ ਜਾਂਦੇ ਆ ਵਿਚਾਰੇ।
ਲੈ ਮੈਂ ਹੁਣ ਸਾਨੂੰ ਉਹਨੂੰ ਬਿਠਾਲੇ ਬੋਲੇ ਚੱਲੋ ਤੁਸੀਂ ਵੀ।
ਮੈਨੂੰ ਉੱਥੇ ਮਿਲਿਆ ਪੁਲ ਪਰ, ਮੈਂ ਕਿਹਾ ਹਾਂ ਮਿਸਤਰੀ, ਮੈਂ ਕਿਹਾ ਹਾਂ।
ਹੈਂ ਹੂੰ
ਉਹ ਕਹਿੰਦਾ ਯਾਰ ਮਸ਼ੀਨ ਵਾਲੇ ਕਹਿੰਦੇ ਵੀ ਸਾਨੂੰ ਹਨੇਰਾ ਹੋ ਜਾਣਾ, ਵੀ ਕੱਲ ਨੂੰ ਸਵੇਰੇ ਪਾ ਦੂੰਗੇ। ਮੈਂ ਕਿਹਾ ਚੱਲ ਕੋਈ ਨਹੀਂ ਭਾਈ।
ਬਾਈ ਅੱਜ ਇੱਕ ਗੱਲ ਅਸੀਂ ਦੇਖੀ ਆ, ਆਪਾਂ ਕਹਿੰਦੇ ਨੇ ਆਪਣਾ ਏਰੀਆ, ਉਧਰ ਏਰੀਏ ਵਿੱਚ ਸਿਰਫ ਕਿਤੇ ਮੋਟਰਾਂ ਮੂਟਰਾਂ ਤੋਂ ਦਰਖਤ ਖੜਾ,
ਹਾਂ
ਹੂੰ, ਸਹੀ ਗੱਲ ਆ।
ਇਹ ਦੇਖ ਲੈ।
ਮੋਟਰਾਂ ਬਾਰੇ ਕਿਸੇ ਨੇ ਇੱਕ ਦੋ ਦਰਖਤ ਲਾਏ ਹੋਏ ਆ, ਬਾਕੀ ਨਹੀਂ ਏਰੀਆ ਸਾਰਾ ਬੀਆਬਾਨ ਪਿਆ, ਕੀਲਿਆਂ ਦੇ ਕੀਲੇ।
ਆਹੋ ਆਪਣੀ ਤਾਂ ਸਾਲੀ ਰੌਣਕ ਲੱਗੀ ਵੀ ਹੈ, ਸਾਡੇ ਤੇ ਦੇਖਦੇ ਵੀ
ਠੀਕ ਆ।
ਬੰਦਾ ਬੰਦਾ ਸਾਨੂੰ ਟੱਕਰਿਆ, ਕਹਿੰਦਾ
ਸਾਨੂੰ ਤਾਂ ਬੂਟੇ ਮਾਏ ਦਿਖਦਾ ਵੀ ਰੱਬ ਕਿੱਧਰੋਂ ਦਿਖੂਗਾ ਮਾੜਾ ਮੋਟਾ।
ਹਾਂ
ਸੁਣ, ਕਹਿੰਦਾ ਕਹਿੰਦਾ ਟਾਹਲੀ ਪਟਾਈ ਮੋਟਰ ਪਰ ਤੇ, ਕਹਿੰਦਾ ਅਸੀਂ ਮੈਂ ਬੱਤੀ ਸੌ ਦੀ ਟਾਹਲੀ ਵਿਕੀ, ਪੈਂਤੀ ਸੌ ਰੁਪਏ ਲੇਬਰ ਲੈ ਕੇ ਪੱਟਣੇ ਵਾਲੇ।
ਹਾਂ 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 ਆਹੋ ਲੈ
ਕਹਿੰਦਾ ਸਾਡੇ ਤਾਂ ਪਪੂਲਰਾਂ ਨੂੰ ਐਂ ਕਹਿੰਦਾ ਅਗਲਾ ਵੀਹ ਹਜ਼ਾਰ ਨੂੰ ਕਿੱਲਾ ਦੇਣਾ।
ਲੈ ਬਾਬਾ ਉਧਰ ਮਾਰਕੀਟ ਉਧਰ ਰੇਟ ਨਹੀਂ ਨਾ ਹੋਣਾ ਆਪਣੇ ਤਾਂ ਹੁਣ ਇੱਥੇ ਮਾਰਕੀਟ ਹੈ, ਫੈਕਟਰੀਆਂ
ਹਾਂ, ਰੇਟ ਨਹੀਂ ਹੈਗਾ ਉੱਧਰ, ਰੇਟ ਨਹੀਂ ਹੈਗਾ।
ਉਧਰ ਜੀ, ਉਧਰ
ਬਹੁਤ ਹੈ।
ਹੂੰ,
ਮੈਂ ਸੁਣ ਕੇ ਹੈਰਾਨ ਰਹਿ ਗਿਆ, ਬਾਈ ਕਹਿੰਦਾ ਵੀ ਕਹਿੰਦਾ ਅੱਸੀ ਹਜ਼ਾਰ ਰੁਪਏ ਠੇਕਾ,
ਅੱਛਾ
ਹਾਂ, ਸੱਤਰ ਅੱਸੀ ਹਜ਼ਾਰ ਰੁਪਏ।
ਕਹਿੰਦਾ ਅੱਸੀ ਹਜ਼ਾਰ ਨੂੰ ਵੀ ਪੂਰੀ ਅੜੋ ਤੜੀ ਹੋਈ ਵੀ ਇੱਕ ਦੂਏ ਦੇ ਵਿੱਚ ਵੱਜਦੇ ਫਿਰਦੇ।
ਕਾ ਫਿਰ ਦਰਖਤ ਕਿਹੜਾ ਦੇਖਦੇ ਲਟਕਣੇ ਨੂੰ
ਹੂੰ,
ਮੈਂ ਉਹੀ ਗੱਲ ਕਿਹਾ
ਉਹੀ ਤਾਂ ਹੈ,
ਹੈ ਕਿ ਨਹੀਂ?
ਬਈ ਅੱਸੀ ਹਜ਼ਾਰ ਰੁਪਇਆ ਕਹਿੰਦਾ
ਇਹ ਵੀ ਆ ਫਿਰ ਗੱਲ।
ਹਾਂ
ਹਾਂ, ਉਹੀ ਆ ਨਾ,
ਪਾਣੀ ਦਾ ਲੈਵਲ ਹੋਊਗਾ।
ਸਾਲੇ ਹਿਸਾਬ ਜਾਂ ਬਚਣਾ ਹੀ ਨਹੀਂ ਕੁਛ ਯਾਰ, ਵੀ ਫਾਇਦਾ ਕਿਆ ਇੰਨਾ ਜੇ ਲੜੋ ਤੁਹਾਡੀ ਠੇਕਾ ਚੱਕੀ ਜਾਣਾ ਹੈ ਕਿ ਨਹੀਂ?
ਆਪਾਂ ਨੇ ਆਪਣੇ ਆਪੇ ਵਧਾਏ ਵੇ ਆ ਇਹ ਅੜੋ ਤੜੀ 'ਚ ਆਪਾਂ ਵਧਾਈ ਜਾਂਦੇ ਆ ਇੱਕ ਦੂਏ ਦੇ ਨਾਲ ਲੱਗ ਕੇ।
ਉਹਦਾ ਕੋਈ ਫਾਇਦਾ ਨਹੀਂ ਹੈਗਾ। ਜਾਂ ਚਾਰ ਪੈਸੇ ਬਚਣੇ ਨਹੀਂ, ਅੱਸੀ ਹਜ਼ਾਰ ਨੂੰ ਕਿਆ ਬਚਾਉਂਗੇ
ਕਿਆ ਬਚਾਊਗਾ ਕਿੱਲੇ ਚੋਂ?
ਬਾਕੀ ਜਾਣੀ ਕਿ ਜ਼ਮੀਨ ਨਹੀਂ ਮਾੜੀ, ਜ਼ਮੀਨ ਸਖਤੀ ਆ, ਪਰ ਦਰਖਤ ਨਹੀਂ ਹੈਗਾ ਆਪਣੇ ਤਾਂ, ਆਪਣੇ ਦਰਖਤ ਬਹੁਤ ਆ।
ਆਪਣਾ ਹਰਿਆਲੀ ਬਹੁਤ ਆ, ਜਿੱਧਰ ਨੂੰ ਮਰਜ਼ੀ ਦੇਖ ਲੈ ਲੈ।
ਬਾਈ ਆਪਣੇ ਦਾ ਹਰਿਆਲੀ ਜਿੱਧਰ ਨੂੰ ਮਰਜ਼ੀ ਦੇਖ ਲੈ ਤੂੰ, ਆ ਪਿੰਡ ਨਹੀਂ ਦਿਖਦਾ ਦੋ ਕਿੱਲਿਆਂ ਪਰ ਨਹੀਂ
ਹਾਂ,
ਨਹੀਂ ਦਿਖਦਾ ਬਾਈ।
ਦਿਖਦਾ।
ਹੂੰ
ਫੇਰ ਆ ਜੱਗੂ ਦਾ ਗੰਨਾ ਨਹੀਂ ਦਿਖਦਾ, ਕਿੱਲੇ ਪਰੇ ਹੈ।
ਨਾ ਇੱਧਰ ਨੂੰ ਦਿਖੇ ਆ ਦੇਖ ਲੈ।
ਨਹੀਂ ਦਿਖਦਾ, ਨਹੀਂ ਦਿਖਦਾ, ਨਹੀਂ।
ਫੇਰ ਆ ਕਿੱਲਾ ਹੀ ਹੈ ਕਿ ਗਾਂ
ਉੱਥੇ ਤਾਂ ਐ ਇੱਕ ਪਿੰਡ ਦੇ ਦੂਆ ਪਿੰਡ ਦਿਖਦਾ ਦੋ ਕਿਲੋਮੀਟਰ ਤੋਂ
ਹੋਰ ਫੇਰ ਇੱਥੇ
ਹੂੰ
ਦਿਖਦਾ।
ਦਿਖਦਾ ਨਹੀਂ। ਇੱਥੇ ਤਾਂ ਆਪਣੇ ਪਿੰਡ ਕਿੰਨੀ ਕਿੰਨੀ ਦੂਰ ਆ ਆਪਣੇ।
ਹੂੰ ਉੱਥੇ ਤਾਂ ਕਿਤੇ ਹੀ ਆ ਜਿਹੜੇ।
ਮੈਂ ਕਹਿੰਦਾ
ਬਾਕੀ ਆਪਣੇ ਇੱਕ ਗੱਲ ਆ, ਏਰੀਆ ਮਤਲਬ ਹਰੇਕ ਨੂੰ ਆਪਣਾ ਏਰੀਆ ਵਧੀਆ ਲੱਗਦਾ ਹੁੰਦਾ ਬਾਈ।
ਹਾਂ,
ਉਹਦਾ ਹੈ ਉਹ ਹੈ
ਆਪਾਂ ਨੂੰ ਉੱਥੇ ਜਾ ਕੇ ਐਂ ਲੱਗਿਆ ਵੀ ਕਦ ਪਿੰਡ ਪਹੁੰਚ ਜਾਈਏ,
ਇਹ ਤਾਂ ਹੈ ਬਾਈ,
ਹਾਂ ਇਹ ਤਾਂ ਹੈਗਾ ਹੀ ਹੈ, ਇਹ ਤਾਂ ਹੈਗਾ ਹੀ ਹੈ।
ਹੈ ਨਾ ਜੀ। ਬੱਸ ਹੋ ਗਈ ਸਵੇਰ ਤੇ ਗਏ ਬਾਈ।
ਹੂੰ
ਤੂੰ ਤਾਂ ਫੇਰ ਠੀਕ ਰਹਿ
ਬਾਕੀ ਆਪਣੇ ਵੀਰੇ ਟਰੈਕਟਰ ਠੀਕ ਆ,
ਟਰੈਕਟਰ ਠੀਕ ਆ ਭਾਈ ਜੱਗੂ, ਨੰਬਰ ਤੇਰਾ ਪਤਾ ਹੀ ਹੈ ਸਭ ਨੂੰ,
ਗਿਆ ਭਰਾਵਾ।
ਸ਼ੌਂਕ ਨਾਲ ਟਰੈਕਟਰ ਤਿਆਰ ਕਰਾਇਆ ਬਾਈ ਬੰਦੇ ਨੇ, ਟਰੈਕਟਰ ਪੂਰੀ ਤਸੱਲੀ ਐਨ।
ਹੂੰ, ਨੰਬਰ ਦੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਤਕਰੀਬਨ।
ਠੀਕ ਆ, ਨੰਬਰ ਤਾਂ ਥੱਲੇ ਦੇ ਦੇਣਾ ਆਪਾਂ ਨੇ, ਇੱਧਰਲੇ ਪਾਸੇ ਦਿਖਾ ਦੇ ਬਾਈ, ਦਿਖਾਉਣਾ ਜੀ,
ਨੰਬਰ ਦਾ ਤਕਰੀਬਨ ਪਤਾ ਹੀ ਹੈ ਸਾਰਿਆਂ ਨੂੰ।
ਰੋਪੜ ਦਾ ਫੇਮਸ ਡੀਲਰ ਆ ਇਹ।
ਆ ਬੱਲਾ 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 ਆ ਗਏ ਇੱਧਰ ਘੁੰਮਣੇ ਵਾਲੇ ਵੀ
ਇੱਧਰ ਵੀ ਆ ਜਾ ਬਾਈ।
ਇੱਧਰ ਡਲਹੌਜੀ ਵਾਲੇ ਵੀ ਆ ਗਏ।
ਆ ਗਏ।
ਕਿੱਥੇ ਗਿਆ ਚਾਚੇ ਇਹ?
ਮੈਨੂੰ ਸਾਲਾ ਪਤਾ ਕਿੱਥੇ ਗਿਆ ਪਤਾ।
ਨਹੀਂ, ਇਹ ਕਿੱਥੇ?
ਲੋਕ ਲੋਕ ਬਰਸਾਤ ਮਾ ਘਰਾਂ ਨੂੰ ਆਉਂਦੇ ਆ, ਇਹ ਬਾਹਰ ਨੂੰ ਜਾਂਦੇ ਦੱਸ ਹੈ ਪਹਾੜੀ ਇਲਾਕੇ ਨੂੰ।
ਇਹ ਬਾਹਰ ਨੂੰ ਜਾਂਦੇ ਆ। ਦੇਖ ਲੈ, ਦੇਖ ਲੈ
ਪਹਾੜੀ ਉਹ ਤਾਂ ਕਿ ਪੱਧਰ ਆਈਦਾ।
ਲੱਸਣ, ਦੇਖ ਲੈ ਲੱਸਣ ਇਹਨਾਂ ਦੇ।
ਹਾਂ ਨੌ ਬਹੁਤ ਔਖਾ ਏ।
ਚਲੋ ਜੀ,
ਹਾਂ,
ਆਹ ਸਭ ਤੇ ਲੈ ਨਹੀਂ ਹੋਣਾ। ਆ ਸਭ ਦੇਖ ਜੇ ਗੁਰਾਂ ਲੈਂਦਾ ਅੱਜ, ਬਹੁਤ ਟੌਪ ਦਾ ਟਰੈਕਟਰ ਹੈ।
ਵਧੀਆ ਵਧੀਆ, ਮੁਬਾਰਕਾਂ ਜੀ ਮੁਬਾਰਕਾਂ।
ਹਾਂ
ਲੈਂਟਰ ਅੱਜ ਤੇਰੇ ਕਰਕੇ ਹੈਗਾ, ਤੂੰ ਦਾ ਲੈਂਟਰ ਪੈ ਜਾਣਾ ਤਾਂ ਅੱਜ, ਪੈ ਜਾਣਾ ਤਾਂ ਅੱਜ
ਲੈਂਟਰ ਪੈ ਜਾਣਾ ਤਾਂ ਨਹੀਂ।
ਉਹ ਮੈਂ ਤਾਂ ਆਪ ਕਾਹਲੀ ਕਰੀ ਆ ਗਿਆ, ਨਹੀਂ ਮੈਂ ਰਾਤ ਨੂੰ ਆਉਣਾ ਤਾਂ ਹੋਰ।
ਇੱਕ ਮਾਥਣ ਦਾ ਚਾਵਲਾ ਕੱਲ ਦੇ ਇਹੋ ਜਿਹੇ ਕਰੇ ਆ, ਮੁੜ ਕੇ ਮੀਂਹ ਰੱਖੇ ਤੇ ਧੁੱਪਾਂ ਹੀ ਨਿਕਲੇ
ਮੈਂ ਇਹ ਨਹੀਂ, ਬੱਦਲ ਨੇੜੇ ਲਾ ਕੇ ਮੁੜੇ ਆ ਨਾ।
ਨੇੜੇ ਲਾ ਕੇ ਮੁੜ ਕੇ ਦੇਖ ਕਹਿੰਦਾ ਬੈਠੇ ਰਹੋ ਤੁਸੀਂ।
ਇਹਨਾਂ ਨੂੰ ਆਏ ਪੁੱਛ, ਇਹਨੂੰ ਨੇੜੇ ਤੇੜੇ ਟਰੈਕਟਰ ਨਹੀਂ ਮਿਲਦਾ?
ਹੈਂ,
ਹਾਂ
ਕਿੱਥੇ ਲੈ ਗਿਆ ਜਗਰਾਉਂ ਤੇ ਖਣੀ ਕਿੱਥੇ ਲੈ
ਉਹ ਠੀਕ ਹੈ ਯਾਰ,
ਲੈ
ਜਗਰਾਉਂ।
ਜਿੱਥੇ ਮੇਰੀ ਗੱਲ ਸੁਣ ਲੈ, ਜਿੱਥੇ ਵਪਾਰੀ ਬੰਦਾ ਜਿੱਥੇ ਮਰਜ਼ੀ ਲੈ ਜਾ, ਇਹਨੂੰ ਚੀਜ਼
ਬਰਨਾਲੇ ਕੋਲ
ਪੰਜ ਵਜੇ ਦਾ ਨਿਕਲਿਆ ਦਾ ਘਰ ਤੇ।
ਮਿਲਣੀ ਚਾਹੀਦੀ ਹੈ। ਹਾਂ
ਬਾਈ ਯੂਪੀ ਤੱਕ
ਤਾਂ ਹੀ ਮੁੱਲ ਪਿਆ ਫਿਰ ਪੰਜ ਵਜੇ ਤੇ ਨਿਕਲੇ ਵੇ ਤੇ।
ਹਾਂ ਨਾ ਤੂੰ ਮੱਥਾ ਟੇਕਣ ਗਿਆ ਉੱਧਰ, ਇਹਦਾ ਤੇ
ਯੂਪੀ ਤੱਕ ਦੇ ਬੰਦੇ ਟਰੈਕਟਰ ਲੈ ਕੇ ਜਾਂਦੇ ਯਾਰ।
ਹਾਂ, ਅਸੀਂ ਤਾਂ
ਕੁਛ ਕੁਛ ਨਾ ਕੁਛ ਖਰੀਦ ਕੇ ਲਿਆਇਆ, ਤੂੰ ਕੇ ਲਿਆਇਆ? ਲਾ ਕੇ ਆਇਆ ਚਾਰ
ਪੈਸੇ ਖਰਾਬ ਕਰ ਗਏ।
ਕਰ ਲਾ ਕੇ ਆਇਆ ਦਸ ਹਜ਼ਾਰ ਰੁਪਏ।
ਦਸ ਹਜ਼ਾਰ ਰੁਪਏ ਖਰਾਬ ਕਰਕੇ ਆਇਆ।
ਹੂੰ,
ਇਹਦਾ ਸੌਦਾ ਮਾਰ ਕੇ ਲਿਆਇਆ, ਟਰੈਕਟਰ ਲੈ ਕੇ ਆਏ ਸਵੇਰ ਦੇ ਨਿਕਲੇ ਵੇ ਤੇ ਫੇਰ ਵੀ ਦਿੱਤੇ ਪਹਿਲਾਂ ਆ ਕੇ।
ਨਹੀਂ ਖਰਚਾ ਪਹਿਲਾਂ ਆ ਗਿਆ। ਹਾਂ
ਚਾਰ ਦਿਨ ਹੋ ਗਏ ਗਏ ਨੂੰ। ਆਹ,
ਚੱਲੀਏ ਫਿਰ ਲੈ ਕੇ ਘਰ ਨੂੰ ਸ਼ੇਰਾ।
ਐਸੀ ਪਤਾ। ਚੱਲ ਬਾਈ ਚੱਲ, ਲੈ ਮਾਰਾ ਮਨੇ, ਤੂੰ ਮਾਰ ਸਲਫ ਲਿਆ।
ਚਲੋ ਜੀ ਚਲੋ।
ਲੈ
ਆਹ ਜੋ ਕਾਪੀ ਚੱਕ ਲਾ, ਕਾਪੀ ਲਿਆ ਕੇ ਦੇ।
ਅੱਛਾ ਤੂੰ ਦੇ ਚਲਾ ਕੇ ਟਰੈਕਟਰ ਯਾਰ,
ਚਾਚਾ ਤੂੰ ਦੇ ਯਾਰ।
ਤੈਂ ਮਨੇ ਹੁਣ ਤੂੰ ਤਾਂ ਲੈ ਕੇ ਆਇਆ ਚਲਾ ਕੇ।
ਹਾਂ ਚਾਚਾ ਤੂੰ ਲੈ ਚੱਲ, ਮੈਂ ਸਕੂਟਰੀ ਲੈ ਜਾਣਾ।
ਮੈਂ ਤਾਂ ਲੈ ਜਾਂਦਾ, ਤੂੰ ਉਹ ਕਰ ਫਿਰ।
ਤੂੰ ਐਂ ਕਰ ਹੁਣ, ਤੂੰ ਉਧਰੇ ਲਾ ਲਈ ਇਹਨੂੰ ਹੁਣ।
ਹੈਂ?
ਲੈ ਬਾਈ
ਤੂੰ ਮੇਰੀ ਗੱਲ ਸੁਣ, ਟਰੈਕਟਰ ਮੈਂ ਦੇਖਾ ਉਹ ਉੱਥੇ ਤੇ ਬੈਕ ਲੱਗਣਾ ਏ,
ਹਾਂ
ਮਲਕੀਤ ਚਾਚਾ ਮਾਰੂਗਾ ਹੁਣ ਟਰੈਕਟਰ ਨੂੰ,
ਆਏ ਨਹੀਂ ਮੁੜਨਾ ਇਹ।
ਹਾਂ ਹਾਂ, ਬੈਕ ਲਾ ਕੇ ਉੱਧਰ ਨੂੰ ਕੱਢ
ਸਟਾਰਟ ਕਰੂਗਾ ਟਰੈਕਟਰ ਬਾਈ। ਪੂਰਾ ਤਸੱਲੀ ਵਾਲਾ ਕੰਮਕਾਰ ਸਾਰਾ ਹੋਇਆ ਵਾ,
ਹਾਂ
ਨਾਲੇ ਗੇਅਰ ਤੇ ਦੱਸੀ ਵੀ ਗੇਅਰ ਪੈਂਦਾ ਨੀ ਲੱਗਦਾ ਤੂੰ।
ਲੀਕੇਜ ਲੂਕੇਜ ਕੋਈ ਹੈ ਨਹੀਂ ਟਰੈਕਟਰ ਦੀ। ਬਹੁਤ ਸ਼ੌਂਕ ਨਾਲ ਟਰੈਕਟਰ ਤਿਆਰ ਕਰਾਇਆ ਹੋਇਆ। ਠੀਕ ਹੈ ਜੀ। ਟਾਇਰ ਚੌਦਾਂ ਦੇ ਆ, ਮੁਰਲੇ ਛੇ ਸੋਲਾਂ ਦੇ ਟਾਇਰ ਆ।
ਹੈਲੋ, ਇਹ ਆਉਂਗਾ ਮੈਂ ਮੋਟਰ ਪਰ ਹੈ ਆ ਗਿਆ ਘਰ ਪਹੁੰਚ ਗਿਆ।
ਹਾਂ
ਚੰਗਾ
ਰੇੜੀ ਲਾਲ ਆ।
ਹੁਣ ਸਾਲਾ ਮੈਂ ਝੂਠ ਬੁਲਾਉਂਦਾ ਇਹ ਲਾ ਦਿੰਦਾ ਯਾਰ। ਮੈਂ ਭਾਈ ਫੇਰ ਮਲਾਈ ਮੰਗਣਾ ਪੈਂਦੇ ਆ।
ਲੈ ਗੇਅਰ ਮਲਾਈ ਮੰਗਣਾ ਪੈਣਾ ਚਾਚਾ ਕਹਿੰਦਾ ਬਾਈ। ਪਿੱਛੇ ਤੇ ਦੇਖ ਲਓ ਟਰੈਕਟਰ, ਹੁੱਕ ਦੂਈ ਚੱਲਵੀਂ ਲੱਗੀ ਹੋਈ ਆ, ਮਗਰਾੜ ਐ ਰੋਕਿਆ, ਕੋਈ ਦਾਗੀ ਦੂਗੀ ਕੁਛ ਨਹੀਂ ਹੈਗੇ, ਛਤਰੀ ਵਧੀਆ ਲੱਗੀ ਹੋਈ ਐ। ਹਮਨੇ ਇੱਟ ਖਾ ਦੀ ਵੱਜ ਗਈ ਬਾਈ,
ਇਹ ਤਾਂ ਬਾਈ ਹਲੇ ਲੱਗਣੀ ਆ, ਬਾਥਰੂਮ ਬਣਨਾ ਹਲੇ, ਚੋਚਾ ਬਣਨਾ ਏ।
ਲੱਗ ਜਾਣੀ ਸਾਰੀ। ਅੱਛਾ ਬਾਥਰੂਮ ਵੀ ਬਣਾਉਣਾ ਉਹਦੇ, ਬਾਥਰੂਮ ਦੀ ਕਿਆ ਲੋੜ ਆ ਮੋਟਰ ਪਰ ਯਾਰ,
ਹਾਂ ਬਾਥਰੂਮ ਬਣਨਾ, ਜਿਹੜੇ ਸਾਰਾ ਕੁਝ ਜਿਹੜੇ ਮੀਟਰ ਲਾਉਣ ਆਉਂਦੇ ਸਾਰਾ ਕੁਝ ਦੇਖਦੇ ਆ।
ਮੋਟਰ ਪਰ ਕਿਹੜਾ। ਲੈ ਬਾਈ ਉਹ ਆ ਗਿਆ ਟਰੈਕਟਰ।
ਬਾਥਰੂਮ ਵੀ ਦੇਖਦੇ, ਰਸੋਈ ਵੀ।
ਟਰੈਕਟਰ ਹੀ ਬਾਹਰ ਦੇਖ ਲੈ ਬਾਈ ਉਹਨੇ ਕਿਆ ਘੈਂਟ ਹੈ
ਹਾਂ ਲਿਆ ਮੈਂ ਇਹਨੂੰ ਰੱਖ ਲਵਾਂ ਵਿੱਚ ਆਰਤੀ।
ਟਰੈਕਟਰ ਬਾਈ। ਦੇਖ ਲਓ ਜਿਹਨੇ ਦੇਖਣਾ ਹੋਇਆ, ਟਰੈਕਟਰ ਪਿੰਡੇ ਆ ਘਰੇ। ਠੀਕ ਹੈ ਜੀ। ਪੰਜਾਬ ਦਾ ਨੰਬਰ ਹੈ ਜੀ। ਠੀਕ ਹੈ ਜੀ। ਤਿਰਾਸੀ ਮਾਡਲ ਆ, ਉੱਨੀ ਸੌ ਤਿਰਾਸੀ, ਨੌਂ ਇੱਕ ਨੌਂ ਅੱਠ ਤਿੰਨ।
ਇਹ ਆ ਤੂੰ ਮੈਂ ਕਹਿੰਦਾ ਗੇਰ ਬਾਹਰ ਆਣੇ ਪੈਂਦੇ ਬਾਈ, ਫੇਰ ਬਾਹਰ ਮਲਾਈ ਮੰਗਣਾ ਪੈਂਦੇ ਆ।
ਗੇਅਰ ਗੇਅਰ ਹੈ ਟਿਕ ਟਿਕ ਕਰਕੇ ਗੇਅਰ ਪੈਂਦੇ ਆ, ਤੇ ਕੰਮ ਹੋਇਆ ਵਾ ਗੇਅਰਾਂ ਦਾ, ਕੜੇ ਕੁੜੇ ਸਾਰੇ ਨਵੇਂ ਲੱਗੇ ਹੋਏ ਆ।
ਹਾਂ ਹਾਂ ਬਹੁਤ ਕੰਮ ਪੈਂਦੇ ਆ। ਓਏ ਹੁਣ ਲੈ ਜਾ
ਲੈ ਜਾ ਜਾ ਤੇ ਲੈ ਚੱਲ
ਤੂੰ, ਲੈ ਮੈਂ ਜਾਣਾ ਮੜ ਜਾ, ਤੂੰ ਲੈ ਉੱਧਰ ਤਾਂ ਗੇਟ ਖੋਲਦਾ ਏ, ਮੈਂ ਗੇਟ ਖੋਲਦਾ ਏ।
ਬਾਈ। ਗੇਅਰ ਵਾਕਈ ਤੇ ਬਹੁਤ ਸੋਹਣੇ ਪੈਣੇ ਟਰੈਕਟਰ ਦੇ।
ਚੱਲ
ਤੂੰ ਤੂੰ ਲਿਆ ਫਿਰ ਸਕੂਟਰੀ।
ਚੱਲ ਚੱਲ ਚੱਲ,
ਆਪਾਂ ਹੈਗੇ ਡਰਾਈਵਰ ਬਈ ਸਿੱਧੇ ਸਿੱਧੇ ਚਲਾਉਣੇ ਵਾਲੇ,
ਤਰਪਾਲ
ਕਾਹਤੇ ਉਤਰ ਗਿਆ ਟਰੈਕਟਰ ਪਰ ਤੇ
ਬੈਕ ਨਹੀਂ ਲੱਗਦੀ ਇਹ ਰੇਡੀਓ 'ਚ।
ਤਰਪਾਲ ਚੱਕ ਲਈ ਕਿੱਥੇ ਆ ਉਹ ਪਾਲੀ
ਬਾਈ? ਡਰਾਈਵਰ ਬਣਿਆ ਵਾ, ਰੇੜੀ ਇਹਦੇ ਬੈਕ ਨਹੀਂ ਲੱਗੀ, ਹਿਸਾਬ ਲਾ ਲਓ।
ਉਹਨੇ ਇੱਥੇ ਰੱਖਣਾ ਨਹੀਂ।
ਕਿੱਦਾਂ ਰੱਖ ਦੂੰਗਾ ਸਵਾਲ।
ਠੀਕ ਆ ਠੀਕ ਆ,
ਜਗ੍ਹਾ ਤਾਂ ਹੈ ਨਹੀਂ ਉਰੇ ਲਾਉਣ ਨੂੰ, ਕਿੱਥੇ ਲਾਉਂਗੇ
ਮੂਹਰੇ ਲਾ ਲੈਣੀ। ਇਹ ਹੁਣ ਰੱਬ ਆਸਰੇ ਹੀ ਅੱਜ।
ਕਾਹਤੇ
ਵੈਸੇ ਮੌਸਮ ਤਾਂ ਠੀਕ ਆ, ਮੀਂਹ ਮੂੰਹ ਆ ਵੀ।
ਬਾਈ? ਜੀਰੀਆਂ ਮੀਂਹ ਨੇ ਕੰਮ ਜਮਾ ਹੀ ਖੜਾਇਆ ਪਿਆ। ਆਹ ਜਗ੍ਹਾ ਵਧੀਆ ਬਣਾ ਲਈ ਬਾਈ ਉਰੇ ਬਹਿਣ ਬੂਹਣ ਨੂੰ ਜਗਾੜ।
ਤੇ ਰੇੜੀ ਥੋੜੀ ਇਹੀ ਜੀ ਹੈ ਨਾ ਇਹ। ਫੇਰ ਮਾਰ ਮਾਰ ਵਾਲੇ
ਗੇਅਰ ਟਿਕ ਟਿਕ ਕਰਕੇ ਪੈਂਦੇ ਆ, ਗੇਅਰ ਬਹੁਤ ਰਲੇ ਆ ਬਾਈ, ਕਿਉਂਕਿ ਬਾਈ ਗੇਅਰ ਦਾ ਕੰਮ ਹੋਇਆ ਵਾ ਸਾਰਾ, ਠੀਕ ਹੈ ਨਾ ਜੀ, ਤਾਂ ਕਰਕੇ ਗੇਅਰ ਵਧੀਆ ਪੈਂਦੇ ਆ। ਗੇਅਰ ਆਵਾਜ਼ ਕਰਦੇ ਆ ਟਿਕ ਟਿਕ ਜਦ ਗੇਅਰ ਪੈਂਦਾ ਨਾ, ਤੁਹਾਨੂੰ ਉਹ ਪਾ ਕੇ ਦਿਖਾਉਣਾ ਮੈਂ ਬਾਅਦ ਚ।
ਤੇ ਲਾਲੀ ਆਈ ਵੇ ਨਾਲੇ ਕਿ ਤਾਈ ਬਾਹ ਮੰਗਦੀ ਹੈ ਰੇੜੀ।
ਰੇੜੀ ਬੈਗ ਲਾਉਣੀ ਹਰੇਕ ਦਾ ਬਾਤ ਦਾ ਕੰਮ ਥੋੜੀ ਆ।
ਚੱਲਾ
ਆਹ ਪਈਆਂ ਬਾਈ ਤਵੀਆਂ ਗਿਆਰਾਂ ਗਿਆਰਾਂ ਦੀਆਂ।
ਆਉਂਦੇ ਆਉਂਦੇ
ਬੰਦ ਹੋ ਗਿਆ ਪਤੰਦਰ। ਬਾਕੀ ਬਾਈ ਇਹਦਾ ਮੁੱਲ ਹੈਗਾ ਜੀ ਇੱਕ ਲੱਖ ਪਝੱਤਰ ਹਜ਼ਾਰ ਰੁਪਈਆ, ਠੀਕ ਹੈ ਜੀ। ਬਾਕੀ ਜਿਹਨੇ ਵੀ ਮੇਰੇ ਵੀਰ ਨੇ ਲੈਣਾ ਟਰੈਕਟਰ ਦੇਖ ਲਓ ਆ ਕੇ, ਜਾਇਜ਼ ਕਰਕੇ ਦੇ ਦਾਂਗੇ ਟਰੈਕਟਰ। ਪਿਛਲੇ ਟਾਇਰਾਂ ਨੂੰ ਬਾਈ ਚੌਦਾਂ ਦੇ ਟਾਇਰ ਆ, ਰਬੜ ਹੋਈ ਵੀ, ਰਬੜ ਬਹੁਤ ਵਧੀਆ ਕੁਆਲਿਟੀ ਦੀ ਹੋਈ ਹੋਈ ਆ ਮੁਰਲਿਆਂ ਨੂੰ ਵੀ ਬਾਈ, ਠੀਕ ਹੈ ਜੀ। ਟਾਇਰਾਂ ਦੇਖ ਲਓ, ਪਚਾਨਵੇਂ ਪੈਸੇ ਅੱਸੀ ਪਚਾਸੀ ਪੈਸੇ ਟਾਇਰ ਆ ਬਾਈ, ਠੀਕ ਹੈ। ਗੁੱਡੀਅਰ ਦੇ ਪੈਸੇ ਟਾਇਰ ਆ, ਰਬੜ ਹੋਈ ਹੋਈ ਆ ਟਾਇਰਾਂ ਨੂੰ। ਬਾਕੀ ਪੈਸੇ ਬਾਈ ਬਹੁਤ ਲੱਗੇ ਹੋਏ ਆ ਟਰੈਕਟਰ ਤੇ।
ਆ ਕੇ ਬੜਾ ਯਾਰ
ਕਿਆ ਹੋ ਗਿਆ?
ਕਿੱਧਰ ਲਾ ਕੇ ਬਾਤ
ਲੋ ਜੀ ਬਾਈ,
ਲਗਾਉਣਾ ਆਦਮੀ
ਚੱਲੀਏ ਬਾਈ। ਅਮਨਾ ਬਾਈ ਵੀ ਥੱਕ ਗਿਆ, ਜਾਂ ਰੈਸਟ ਕਰਨੀ ਬਾਈ ਨੇ।
ਪਰਨਾ ਕਿੱਥੇ ਮੇਰਾ?
ਪਰਨਾ ਘਰੇ ਪਿਆ ਬਾਈ ਤੇਰਾ, ਘਰੇ ਪਿਆ ਹੀ ਘਰੇ।
ਕੀ ਰਹਿ ਗਿਆ ਹੁਣ? ਲੈ ਭਾਈ
ਚਾਚਾ ਬੰਦੇ ਕਰ ਦੋ ਇੰਨੇ ਨੂੰ। ਟਰੈਕਟਰ ਵੀ ਅੱਗ ਵਰਗਾ ਪਿਆ ਬਾਈ।
ਡੀਜ਼ਲ ਮਿਲ ਜੀ। ਦੇਖਣਾ ਡੀਜ਼ਲ।
ਡੀਜ਼ਲ ਨਾਪ ਲੈ,
ਲੀਟਰ ਖਾ ਖਾ ਕਿੱਥੇ ਖਾ ਗਿਆ ਹੋਣਾ ਵੀਹ ਲੀਟਰ ਦਾ ਹੈ।
ਡੇਢ ਸੌ ਕਿਲੋਮੀਟਰ ਹੈ ਜੀ। ਛੇ ਆਮਨੇ ਪੰਜ ਛੇ ਛੇ ਉਂਗਲ ਤੇਲ ਪਹਿਲਾਂ ਵੀ ਤਾਂ ਜੀ, ਛੇ ਉਂਗਲ ਤੇਲ ਜਦ ਲਿੱਤਾ ਉੱਥੇ ਵੀ ਤਾਂ
ਹਾਂ,
ਹੁਣ ਤਾਂ ਥੋੜੀ ਹੋਣਾ ਵਿੱਚ।
ਚਾਰ ਸੱਤ ਉਂਗਲ ਦੇ ਲਾ।
ਅੱਠ ਉਂਗਲ ਤੇਲ ਆ।
ਕਿੰਨੇ ਦਾ ਪਵਾਇਆ ਤਾ?
ਤੇਲ ਪਵਾਇਆ ਤਾਂ ਜੀ, ਤੇਲ ਪਵਾਇਆ ਤਾਂ ਹਜ਼ਾਰ ਦਾ ਜੀ।
ਤੈਨੂੰ ਕਿਹਾ ਨਾ ਵੀ ਸੱਤ ਉਂਗਲ ਹੈਗਾ।
ਠੀਕ ਰਿਹਾ ਹੋ
ਹਾਂ
ਵਧੀਆ ਖਾਦਾ ਤੇਲ, ਮਤਲਬ ਹਿਸਾਬ
ਹਜ਼ਾਰ ਦਾ
ਤੇਲ ਆਏ ਆ ਨਾ
ਨਾਲ ਖਾਦਾ।
ਹਜ਼ਾਰ ਦਾ ਸਮਝ ਤੂੰ ਗਿਆਰਾਂ ਬਾਰਾਂ ਲੀਟਰ ਆਇਆ ਹੋਣਾ।
ਜੀ, ਫਿਰ ਕਿਹੜੇ ਲੋਡ ਪਰ ਤਾਂ ਖਾਲੀ ਉਹ ਆਇਆ, ਖਾਲੀ ਉਹ ਆਇਆ ਤੇਲ ਤਾਂ ਕੱਟੇ ਖਾਦਾ
ਖਾਲੀ ਉਹ ਆਇਆ। ਠੀਕ ਹੈ,
ਉਹੀ ਯਾਰ ਮੰਨ ਕੇ ਚੱਲ ਵੀ ਤੂੰ ਹਜ਼ਾਰ ਖੰਡ ਦਾ ਨੌ ਸੌ ਦਾ ਇਹ ਖਾ ਗਿਆ ਹੋਊਗਾ।
ਨਾ, ਵੱਧ ਖਾਦਾ ਤੇਲ ਤਾਂ ਪਹਿਲਾਂ ਵੀ ਹੈਗਾ ਤਾਂ ਆਪਣੇ ਸੱਤ ਉਂਗਲ ਤੇਲ।
ਹਾਂ,
ਦੇਖਦੇ ਆ ਹੁਣ ਕਿਹਦੇ ਘਰ ਦਾ ਸ਼ਿਕਾਰ ਬਣਦਾ ਏ।
ਹਾਂ ਸਹੀ ਗੱਲ ਹੈ ਜੀ।
ਆਹ।
ਚੱਲ ਚੱਲੀ ਬਾਈ ਆਪਣੇ ਫਿਰ।
ਚਲੋ ਭਾਈ ਧੁੱਪ ਬਹੁਤ ਆ।
ਲੈ ਜਾ ਫਿਰ ਤੂੰ, ਸਵੇਰੇ ਲਿਆਉਂਗਾ ਫਿਰ ਮੈਂ।
ਹੈ
ਬਾਕੀ ਬਾਈ ਗਰਮੀ ਬਹੁਤ ਆ, ਮੀਂਹ ਦਾ ਕੋਈ ਨਾ
ਕਹਿੰਦਾ ਮੈਂ ਲੈ ਜਾਵਾਂ, ਮੈਂ ਤੂੰ ਵੀ ਖਾ ਕੇ
ਲੈ ਜਾ ਲੈ ਜਾ ਲੈ ਜਾ ਲੈ।
ਕੋਈ ਨਾਮ ਨਿਸ਼ਾਨੇ ਨਹੀਂ ਹੈਗਾ। ਅੱਛਾ ਇੱਥੇ ਕਿਆ ਬਣਾਉਣਾ ਜਗਾੜ ਉਰੇ? ਇਹਦੇ ਉੱਪਰ ਛੰਨ ਪਾਉਣੀ, ਛੰਨ।
ਇਹਦੇ ਭਾਈ ਛੰਨ ਬਣਾਉਣੀ ਆ। ਬੰਦਾ ਹੁਣ ਦੇਖਦਾ ਇੱਕ ਮਿਲਿਆ ਪਹਿਲਾਂ ਬੰਨਣੇ ਵਾਲੇ ਨਹੀਂ ਕੋਈ ਮਿਲਿਆ। ਹੁਣ ਉਹ ਬੰਦਾ ਭਈਆ ਕਹਿੰਦਾ ਮੈਂ ਬੰਨਦਾ ਗੋਲ ਛੰਨ।
ਅੱਛਾ
ਜਾਨੂੰ ਜਾਜੂ ਯਾਰ ਨੇ ਖਾ ਲੈਣੀ, ਇਹਨੂੰ ਰੰਗ ਤਾਂ ਕਰੋ।
ਅੱਛਾ ਛੰਨ ਪਾ,
ਲੈ ਰੰਗ ਕਰਾ ਕੇ ਬਣਾਉਂਗੇ ਯਾਰ, ਰੰਗ ਕਰਾ ਕੇ ਸਾਰੇ ਨੂੰ।
ਹਾਂ, ਉੱਪਰਲੇ ਆ ਥੱਲੇ ਵਾਲਿਆਂ ਤਾਂ ਹੋਇਆ ਵਾ ਇਹ। ਆ ਉੱਪਰਲੇ
ਵਾਹੋ ਥੱਲੇ ਵਾਲੇ ਵੀ ਗਹਿਲੇ ਕਰਾਣਾ ਬਹੁਤ ਹੈ, ਲੀਟਰ ਨਾਲ ਸਾਰਾ ਰੰਗ ਹੋ ਜਾਣਾ ਇਹਨੂੰ।
ਆ ਆਹ ਸਕੰਦੀ ਪੈਂਦਾ
ਗੱਲ ਤਾਂ ਠੀਕ ਆ।
ਹੋਰ ਕੀ। ਕੱਲ ਨੂੰ ਬਜਰੀ ਲਿਆਉਣਾ ਉੱਥੇ ਦੋ ਤਸਲੇ ਇੱਥੇ ਮੈਂ ਪਾਉਣਾ ਜਿਹੜਾ ਰਹਿੰਦਾ
ਇੱਥੇ।
ਅੱਛਾ
ਅੱਛਾ, ਉੱਧਰ ਪਾਈ ਵੀ ਆ।
ਮਿੱਟੀ ਦੇ ਬਚੀ ਰਹੂਗੀ। ਆਹ ਦੋ ਮਾਰ ਰਹਿੰਦੇ, ਇੱਕ ਤਸਲਾ ਭਰ ਕੇ ਪੈਣਾ ਬਸ।
ਠੀਕ ਨਹੀਂ ਕੋਲ ਆ ਡੇਕਾ ਲਾਤੀ ਆ ਹੁਣ, ਇਹਨਾਂ ਦੀ ਛਾਵਾਂ ਹੋ ਜਾਣੀ ਗਾਹਾਂ ਨੂੰ।
ਨਾ ਨਾ ਠੀਕ ਹੈ ਜੀ, ਨਾਲੇ ਦੇਖਣ ਨੂੰ ਸੋਹਣੀ ਲੱਗੂਗੀ। ਠੀਕ ਹੈ ਜੀ।
ਇੱਧਰ ਲਾ ਲੈਣੇ ਹੋਰ।
ਆ ਤੂਤ ਹੋ ਗਏ ਦੋ।
ਡੇਕਾਂ ਜਮਾਂ ਹੀ ਛੋਟੀ ਛੋਟੀਆਂ ਲਾਤੀਆਂ।
ਇਹ ਤਾਂ ਬਹੁਤ ਛੇਤੀ ਤਿਆਰ ਹੁੰਦੀ ਆ ਅੱਗੂ।
ਛੋਟੀ ਡੇਕ।
ਹਾਂ, ਸਾਲ ਮੈਂ ਦੇਖੀ ਤੂੰ ਕਿੱਥੇ ਜਾਣਾ ਇਹਨੇ।
ਅੱਛਾ ਅੱਛਾ ਅੱਛਾ, ਛਤਰੀ ਡੇਕ ਆ, ਠੀਕ।
ਛਤਰੀ ਵਾਲੀ ਆ ਇਹ, ਬਹੁਤ ਤਿਆਰ ਛੇਤੀ ਹੁੰਦੀ ਆ। ਉਧਰ ਲਾਤੀਆਂ, ਇੱਥੇ ਛਾਵਾਂ ਹੋਣੀ ਫਿਰ ਸਾਰੀ।
ਨਾ ਤਾਂ ਤੁਸੀਂ ਆਹ ਤਾਂ ਤੁਸੀਂ ਵਧੀਆ ਕਰਤਾ ਜੀ।
ਹੋਰ ਕੀ।
ਬਾਕੀ ਊਂ ਵੀ ਜਗ੍ਹਾ ਬਹੁਤ ਉਰੇ ਸੰਦਾ ਸੁੰਦਾ ਖੜਾਉਣ ਨੂੰ।
ਇੱਥੇ ਤਾਂ ਸ਼ਾਮ ਨੂੰ ਨਾ ਜਾਂ ਬੈਠੇ ਹੁੰਦੇ ਇਹੀ ਕੰਮ ਦੀ ਹਵਾ ਆਉਂਦੀ ਇੱਧਰ ਤੇ,
ਹਾਂ, ਅੱਛਾ ਜੀ,
ਛਾਵਾਂ ਨਾ ਅਸਲ ਚ ਆਪਾਂ ਨੂੰ ਚਾਹੀਦੀ ਵੀ ਇੱਧਰਲੀ ਹੁੰਦੀ ਆ।
ਠੰਡੀ ਹਵਾ ਆਉਂਦੀ ਹੈ। ਸਿਆਲ ਮਾ ਧੁੱਪ ਵੀ ਉਰੇ ਪੂਰੀ ਆਉਣੀ ਹੈ,
ਹਾਂ,
ਠੀਕ ਹੈ ਜੀ।
ਦੋਵੇਂ ਪਾਸੇ ਨੂੰ ਠੀਕ ਆ ਇਹ।
ਨਾਲੇ ਹੁਣ ਸੰਦਾ ਇੰਨਾ ਉੱਦਾਂ ਜਗ੍ਹਾ ਵਧੀਆ ਹੋ ਗਈ ਖੜਾਉਣ ਨੂੰ, ਠੀਕ ਹੈ ਨਾ।
ਹਾਂ, ਨਹੀਂ ਸੰਦ ਕਢਾਉਣੀ ਦੀ ਜਗ੍ਹਾ ਹੈਗੀ।
ਹੂੰ,
ਹੋਰ ਕੀ।
ਚੱਲ ਲੈ ਜਾ ਫਿਰ ਤੂੰ।
ਚੱਲ ਬਾਈ ਠੀਕ ਹੈ ਜੀ।
ਚਲ ਆ ਠੀਕ ਹੈ ਜੱਗੂ ਬਾਈ।
ਬਾਕੀ ਕਿਸੇ ਨੇ ਦੇਖਣਾ ਹੋਵੇ ਬਾਈ ਦੇਖ ਲਿਓ ਆ ਕੇ।
ਹਾਂ, ਦੇਖ ਲਓ ਜੱਗੂ ਨਾਲ ਕਰ ਲਿਓ ਸੰਪਰਕ, ਵਾਹ ਲੈ ਜਾਓ।
ਠੀਕ ਹੈ ਜੀ। ਹਾਂਜੀ ਹਾਂ, ਟਰੈਕਟਰ ਆਪਾਂ ਤੁਹਾਨੂੰ ਦੇ ਦਾਂਗੇ ਜਾਇਜ਼ ਕਰਕੇ, ਤੇ ਤਸੱਲੀ ਕਰ ਲਿਓ ਆ ਕੇ, ਚਲਾ ਚਲੂ ਕੇ ਦੇਖ ਲਓ। ਬੈਟਰੀ ਜਮਾਂ ਹੀ ਨਵੀਂ ਆ ਬਾਈ। ਠੀਕ ਹੈ ਜੀ। ਬਾਕੀ ਮਾਡਲ ਦੱਸਤਾ ਤਿਰਾਸੀ। ਕੋਈ ਹੋਰ ਜਾਣਕਾਰੀ ਲੈਣੀ ਹੋਵੇ ਨੰਬਰ ਤੇ ਲੈ ਲਿਓ, ਫੋਨ ਨੰਬਰ ਫੋਨ ਨੰਬਰ ਥੱਲੇ ਮੈਂਸ਼ਨ ਕਰ ਦਾਂਗੇ। ਹਾਂ।